ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਬਲਜਿੰਦਰ ਸਿੰਘ ਦੇ ਵੱਲੋਂ ਇਲਾਕੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਮਜ਼ਬੂਤ ਬਣਾਈ ਰੱਖਣ ਤੇ ਅਪਰਾਧੀਆਂ ਖਿਲਾਫ ਕੀਤੀ ਜਾ ਰਹੀ ਸਖਤ ਕਾਰਵਾਈ ਦੀ ਸ਼ਲਾਘਾ ਕਰਦਿਆਂ ਵਾਲਮੀਕੀ ਮਜ਼੍ਹਬੀ ਸਿੱਖ ਮੋਰਚਾ ਦੇ ਪੰਜਾਬ ਉਪ ਪ੍ਰਧਾਨ ਬਾਬਾ ਮਨਜੀਤ ਸਿੰਘ ਸੈਣੀ ਦੇ ਵੱਲੋਂ ਐਸਐਚਓ ਬਲਵਿੰਦਰ ਸਿੰਘ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਬਾਬਾ ਮਨਜੀਤ ਸਿੰਘ ਸੈਣੀ ਦਾ ਕਹਿਣਾ ਹੈ ਕਿ ਪਿਛਲੇ ਦਿਨੀ ਇੱਕ ਸਕੂਲ ਜਾਂਦੀ ਲੜਕੀ ਤੋਂ ਮੋਬਾਈਲ ਖੋਹਣ ਦੀ ਘਟਨਾ ਵਾਪਰੀ ਸੀ, ਜਿਸ ਤੇ ਬੀ ਡਿਵੀਜ਼ਨ ਪੁਲਿਸ ਨੇ ਤੁਰੰਤ ਕਾਰਵਾਈ ਕਰਦੀ ਮਹਿਜ਼ ਚੌਵੀ ਘੰਟਿਆਂ ਦੇ ਅੰਦਰ ਆਰੋਪੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ, ਜੋ ਪੁਲਿਸ ਦੀ ਸਰਗਰਮੀ ਤੇ ਜ਼ਿੰਮੇਵਾਰੀ ਦਾ ਸਾਫ਼ ਸਬੂਤ ਹੈ। ਉਹਨਾਂ ਕਿਹਾ ਕਿ ਐਸਐਚਓ ਬਲਜਿੰਦਰ ਸਿੰਘ ਵੱਲੋਂ ਸ੍ਰੀ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਹੋ ਰਹੀਆਂ ਚੋਰੀਆਂ, ਲੁੱਟ ਖੋਹਾਂ ਦੀਆਂ ਵਾਰਦਾਤਾਂ ਦੇ ਵਪਾਰ ਤੇ ਹੋਰ ਗੈਰ ਕਾਨੂੰਨੀ ਧੰਦਿਆਂ ਤੇ ਸਖਤੀ ਨਾਲ ਨਕੇਲ ਕੱਸੀ ਗਈ ਹੈ, ਜਿਸ ਕਾਰਨ ਇਲਾਕੇ ਦੇ ਵਿੱਚ ਅਮਨ ਚੈਨ ਦੀ ਸਥਿਤੀ ਕਾਫੀ ਬਿਹਤਰ ਹੋਈ ਹੈ।
ਆਪਣਾ ਨਾਮ ਦੱਸ ਕੇ ਥਾਣਾ ਬੀ ਡਿਵੀਜ਼ਨ ਪੁੱਜੇ ਹੋ, ਐਸਐਚਓ ਜੀ ਕੀ ਕਹਿਣਾ?
ਜੈ ਜੈ ਵਾਲਮੀਕੀ ਜੀ। ਮੈਂ ਪਰਮਜੀਤ ਕੌਰ, ਚੇਅਰਪਰਸਨ ਮਾਝਾ ਜ਼ੋਨ। ਇੱਕ ਥੋੜੇ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਸੀ ਕਿ ਲੜਕੀ ਕੋਲੋਂ ਮੋਬਾਈਲ ਖੋਹ ਲਿਆ ਗਿਆ ਸੀ ਔਰ ਬੜਾ ਦੁੱਖ ਹੋਇਆ ਕਿ ਇਸ ਤਰ੍ਹਾਂ ਦੇ ਕ੍ਰਾਈਮ ਅੰਮ੍ਰਿਤਸਰ ਵਿੱਚ ਹੋ ਰਹੇ ਸੀ, ਪਰ ਐਸਐਚਓ ਬੀ ਡਿਵੀਜ਼ਨ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ, ਉਸ ਨੂੰ ਜਲਦੀ ਹੀ ਕੈਚ ਕਰਕੇ ਤੇ ਉੱਤੇ ਕਾਰਵਾਈ ਕੀਤੀ ਗਈ। ਅਰੀ ਔਰ ਅੱਗੇ ਵੀ ਆਸ ਕਰਦੇ ਹਾਂ ਕਿ ਚੰਗੇ ਕੰਮ ਕਰਨਗੇ ਤੇ ਆਈਪੀਐਸ ਗੁਰਪ੍ਰੀਤ ਭੁੱਲਰ ਜੀ ਦਾ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਅਫਸਰ ਨੇ ਵਧੀਆ ਜਗ੍ਹਾ ਤੇ ਤਾਇਨਾਤ ਕੀਤੇ ਨੇ ਤੇ ਚੰਗੀਆਂ ਹੀ ਉਮੀਦਾਂ ਰੱਖਦੇ ਹਾਂ। ਜੈ।
ਅਹ ਜੀ, ਆਪਣਾ ਨਾਮ ਦੱਸ ਕੇ ਅੱਜ ਥਾਣਾ ਅਹ, ਪਹੁੰਚੇ ਹੋ ਬੀ ਡਿਵੀਜ਼ਨ, ਕੀ ਕਹਿਣਾ ਚਾਹੁੰਦੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਂ ਬਾਬਾ ਮਨਜੀਤ ਸਿੰਘ ਸੈਣੀ, ਵਾਲਮੀਕ ਮਜ਼੍ਹਬੀ ਸਿੱਖ ਮੋਰਚੇ ਤੋਂ ਵਾਈਸ ਪ੍ਰਧਾਨ ਪੰਜਾਬ, ਅੱਜ ਐਸਐਚਓ ਬੀ ਡਿਵੀਜ਼ਨ ਨੂੰ ਸਨਮਾਨਿਤ ਕੀਤਾ ਗਿਆ ਵਾ ਉਹਦੇ ਚੰਗੇ ਕੰਮਾਂ ਲਈ। ਆ ਦੋ ਦਿਨ ਪਹਿਲਾਂ ਜਿਹੜੀ ਲੜਕੀ ਕੋਲੋਂ ਮੋਬਾਈਲ ਖੋਹਿਆ ਗਿਆ ਸੀ, ਉਹ ਵੀਡੀਓ ਵੇਖ ਨਹੀਂ ਹੁੰਦੀ ਸੀ ਸਾਡੇ ਕੋ, ਪਰ ਐਸਐਚਓ ਸਾਹਿਬ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਵਾ। ਸਾਨੂੰ ਵੀ ਬੜੀ ਸੰਤੁਸ਼ਟੀ ਮਿਲੀ ਆ ਕਿ ਜ- ਇਹ ਇਲਾਕੇ ਦੇ ਲੋਕ ਹਰਮੰਦਰ ਸਾਹਿਬ ਦੇ ਲਾਗੇ ਲਾਗੇ ਜਿੰਨੀ ਵੀ ਚੋਰੀ ਡਕੈਤੀ ਹੁੰਦੀ ਆ, ਮੈਂ ਅਕਸਰ ਇਹਨਾਂ ਦੀ ਵੀਡੀਓ ਵੇਖਦਾ ਰਿਹਾ ਵਾਂ, ਤੇ ਜਿਹੜਾ ਦੇਹ ਵਪਾਰ ਦਾ ਧੰਦਾ ਹੁੰਦਾ ਸੀ, ਉਹਦੇ ਤੇ ਵੀ ਬੜੀ ਠੰਡ ਪਾਈ ਆ ਇਹਨਾਂ ਨੇ। ਮੇਰੇ ਪੁਰਾਣੇ ਮਿੱਤਰ ਆ ਤੇ ਅੱਜ ਮਨ ਕੀਤਾ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਇਹਨਾਂ ਦੇ ਚੰਗੇ ਕੰਮਾਂ ਲਈ। ਸਾਰੇ ਪੁਲਿਸ ਮੁਲਾਜ਼ਮ ਮਾੜੇ ਨਹੀਂ ਹੁੰਦੇ, ਕਈ ਇਹੋ ਜਿਹੇ ਹੋਣਹਾਰ ਜਿਹੜੇ ਆ ਅਫਸਰ ਜਿਹੜੇ ਆਪਣੀ ਡਿਊਟੀ ਪੂਰੀ ਦਿਲਤਾਹੀ ਨਾਲ ਨਿਭਾਉਂਦੇ ਆ। ਕਈ ਇਹੋ ਜਿਹੇ ਨਿਕੰਮੇ ਅਫਸਰ ਹੁੰਦੇ ਆ ਕਿ ਜਿਹੜੇ ਫੋਨ ਵੀ ਨਹੀਂ ਅਟੈਂਡ ਕਰਦੇ।
ਇਹਨਾਂ ਵੱਲੋਂ ਕਿੰਨਾ ਕੁ ਸ਼ਲਾਘਾਯੋਗ ਕੰਮ ਕਰਦੇ ਦੇਖਦੇ ਹੋ, ਕਿਉਂਕਿ ਅਕਸਰ ਹੀ ਥਾਣਾ ਬੀ ਡਿਵੀਜ਼ਨ ਬਹੁਤ ਸੁਰਖੀਆਂ ਜਾਂਦਾ, ਕਿਉਂਕਿ ਲਾਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ, ਸੁਨਿਆਰੇ ਵਾਲੇ ਨੇ, ਉਹਨਾਂ 'ਚ ਕਿੰਨੀ ਕੁ ਵਧੀਆ ਕਾਰਗੁਜ਼ਾਰੀ ਹੈ?
ਦੇਖੋ ਜੀ, ਕੋਈ ਵੀ ਕ੍ਰਾਈਮ ਕਰਦਾ ਨਾ ਬਲਵਿੰਦਰ ਸਿੰਘ ਜੀ, ਉਸੇ ਵੇਲੇ ਤੁਰੰਤ ਜਿਹੜਾ ਐਕਸ਼ਨ ਲੈਂਦੇ ਆ, ਉਹਨੂੰ ਪੂਰਾ ਸੀਰੀਅਸ ਲੈਂਦੇ ਆ। ਨਹੀਂ ਤੇ ਐਸਐਚਓ ਛੇਤੀ ਕਿਸੇ ਨੂੰ ਮਿਲਦੇ ਨਹੀਂ ਆ, ਆਪਣੇ ਦਫ਼ਤਰਾਂ 'ਚ ਨਹੀਂ ਲੱਭਦੇ। ਇਹਨਾਂ ਨੂੰ ਜਦੋਂ ਮਰਜ਼ੀ ਕਾਲ ਲਗਾ ਲਓ, ਉਸੇ ਵੇਲੇ ਫੋਨ ਅਟੈਂਡ ਕਰਦੇ ਆ ਤੇ ਜਿਹੜਾ ਵੀ ਇਹਨਾਂ ਕੋਲ ਪੀੜਤ ਪਰਿਵਾਰ ਆਉਂਦਾ ਵਾ, ਉਹਨੂੰ ਪੂਰਨ ਤੌਰ ਤੇ ਜਿਹੜਾ ਇਨਸਾਫ ਮਿਲੂਗਾ।
ਅਕਸਰ ਹੀ ਦੇਖਣ ਨੂੰ ਮਿਲਿਆ ਵੀ ਅ, ਪੰਜਾਬ ਪੁਲਿਸ ਵੀ ਲੋਕ ਨੈਗੇਟਿਵਿਟੀ ਫੈਲਾਉਂਦੇ ਨੇ, ਤੁਸੀਂ ਪੋਜ਼ਿਟਿਵਿਟੀ ਦੱਸ ਰਹੇ ਹੋ, ਕਿੰਨੀ ਕੁ ਸੱਚਾਈ ਲੱਗ ਰਹੀ ਹੈ?
ਦੇਖੋ ਜੀ, ਆਈਪੀਐਸ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ, ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਕੁ ਰਫ਼ਤਾਰ ਤੇਜ਼ ਕੀਤੀ ਆ, ਕੋਈ ਵੀ ਕ੍ਰਾਈਮ ਹੁੰਦਾ ਵਾ ਤੇ ਉਸੇ ਤੁਰੰਤ ਹੀ ਜਿਹੜੀ ਕਾਰਵਾਈ ਪਾਉਂਦੇ ਆ। ਗੁੰਡਾਗਰਦੀ ਦਾ ਵੀ ਤੁਸੀਂ ਵੇਖ ਸਕਦੇ ਜੋ ਬਹੁਤ ਜ਼ਿਆਦਾ ਠੱਲ ਪੈ ਗਈ ਆ, ਨਸ਼ੇ ਵਾਲਿਆਂ ਤੇ ਵੀ ਬਹੁਤ ਜ਼ਿਆਦਾ ਠੱਲ ਪੈ ਗਈ ਆ। ਮੈਂ ਆਈਪੀਐਸ ਭੁੱਲਰ ਸਾਹਿਬ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ, ਉਹਨਾਂ ਕਰਕੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਵਾ।
ਸਰ, ਤੁਹਾਡੇ ਵੱਲੋਂ ਇੱਕ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਗਈ ਥਾਣਾ ਬੀ ਡਿਵੀਜ਼ਨ, ਕਿੱਦਾਂ ਦੇਖਦੇ ਹੋ ਅੱਜ ਸਨਮਾਨਿਤ ਕਰਨ ਪਹੁੰਚੇ ਨੇ ਮਨਜੀਤ ਸਿੰਘ ਸੈਣੀ?
ਅਹ ਇਹ ਜੀ ਪਿਛਲੇ ਦਿਨੀ ਇੱਕ ਲੜਕੀ ਕੋਲੋਂ ਮੋਬਾਈਲ ਜਿਹੜਾ ਖੋਹ ਹੋ ਗਿਆ ਸੀ, ਇੱਕ ਐਕਟਿਵਾ ਸਵਾਰ ਨੇ ਕੀਤਾ ਸੀ, ਜਿਸ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਜੀ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਜੀ ਵੱਲੋਂ ਸਾਨੂੰ ਜਿਹੜੇ ਸਖਤ ਨਿਰਦੇਸ਼ ਦਿੱਤੇ ਗਏ ਕਿ ਮਾੜੇ ਅਨਸਰਾਂ ਨੂੰ ਜਿਹੜਾ ਬਿਲਕੁਲ ਵੀ ਜਿਹੜਾ ਸਮਾਜ ਵਿੱਚ ਬਰਦਾਸ਼ਤ ਨਾ ਕੀਤਾ ਜਾਵੇ, ਜਿਸ ਤੇ ਤੁਰੰਤ ਅਸੀਂ ਟੀਮਾਂ ਬਣਾ ਕੇ ਦੋ ਦਿਨ ਦੇ ਵਿੱਚ ਵਿੱਚ ਹੀ ਦੋਸ਼ੀ ਨੂੰ ਟਰੇਸ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਹੈ। ਜੋ ਉਸ ਚੀਜ਼ ਤੋਂ ਅੱਜ ਬਾਬਾ ਜੀ ਮਨਜੀਤ ਜੀ ਸਾਡੇ ਥਾਣੇ ਆਏ ਨੇ, ਇਹਨਾਂ ਵੱਲੋਂ ਬੜਾ ਮਾਨ ਸਨਮਾਨ ਕੀਤਾ ਗਿਆ। ਚਲੋ ਸਾਨੂੰ ਬੜੀ ਖੁਸ਼ੀ ਆ, ਅਸੀਂ ਚੰਗੇ ਕੰਮ ਇਸੇ ਤਰ੍ਹਾਂ ਹੀ ਅੱਗੇ ਕਰਦੇ ਰਵਾਂਗੇ, ਸਮਾਜ ਦੇ ਵਿੱਚ ਕਰਦੇ ਰਵਾਂਗੇ, ਤਾਂ ਕਿ ਜਿਹੜਾ ਆ ਸਹੀ ਲੋਕ ਜਿਹੜੇ ਆਪਣੇ ਸਹੀ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰ ਸਕਣ ਤੇ ਮਾੜੇ ਅਨਸਰ ਜਿਹੜੇ ਆ ਉਹ ਜਿਹੜਾ ਸਿਰ ਨਾ ਚੁੱਕ ਸਕਣ।
ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਖਤ ਤਾੜਨਾ ਜੀ ਉਹਨਾਂ ਨੂੰ ਕਿ ਇਹੋ ਜਿਹੇ ਕੰਮ ਤੋਂ ਬਾਜ਼ ਆ ਜਾਓ, ਨਹੀਂ ਤੇ ਸਖਤ ਕਾਰਵਾਈ ਜਿਹੜੀ ਕਾਨੂੰਨੀ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ ਜੀ।